ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਬਾਤ ਕਰੀਏ ਬੇਰੀਆ ਦੀ ਲਾਈਨ ਵੱਲੋਂ, ਟੀਮ ਵੱਲੋਂ ਕੋਈ ਹੋਰ ਦਰਸ਼ਕਾਂ ਤੱਕ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਦਰਸ਼ਕਾਂ ਤੋਂ ਸੰਦੇਸ਼ ਹੈ, ਪਿਛਲੇ ਸਾਲ ਪਿਛਲੇ ਦਿਨੀ ਹੈ ਨਾ ਆਪਣੇ ਟੋਰਾਂਟੋ ਦੇ ਵਿੱਚ ਸੁੱਖਾ ਮਾਨ ਨੇ ਸੰਦੀਪ ਦੇ ਬਾਰੇ ਤੇ ਸਾਡੇ ਪਰਿਵਾਰ ਬਾਰੇ ਕੋਈ ਸ਼ਬਦ ਬੋਲੇ ਆ। ਅਸੀਂ ਬਹੁਤ ਜਲਦੀ ਉਹਦਾ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ। ਅਸੀਂ ਦੇ ਅੱਜ ਵੀ ਸਕਦੇ ਹਾਂ ਇੱਥੇ, ਪਰ ਅਸੀਂ ਪ੍ਰੈਸ ਕਾਨਫਰੰਸ ਅਸੀਂ ਵੀ ਆਪਣਾ ਕਰਕੇ ਪ੍ਰੋਪਰ ਜਵਾਬ ਦੇਵਾਂਗੇ ਤਾਂ ਕਿ ਸਾਰੇ ਸੰਦੀਪ ਨੂੰ ਚਾਹਣ ਵਾਲਿਆਂ ਨੂੰ ਇਹ ਪਤਾ ਲੱਗੇ ਅਸੀਂ ਕੇਸ ਲਈ ਕੀ ਕਰ ਰਹੇ, ਕੀ ਨਹੀਂ ਕਰ ਰਹੇ। ਅਸੀਂ ਉਹ ਜਿਹੜਾ ਕੇਸ ਅਸੀਂ ਇਨਸਾਫ ਲਈ ਲੜ ਰਹੇ ਹਾਂ। ਮੇਰਾ ਪੁੱਤ ਆ, ਪੁੱਤ ਗਿਆ ਹਨਾ, ਅਸੀਂ ਇਨਸਾਫ ਲਈ ਲੜਦੇ ਹਾਂ। ਅਸੀਂ ਕਿਸੇ ਨੂੰ ਇਹ ਨਹੀਂ ਵੀ ਗਲਤ ਫਸਾਉਣ ਲਈ ਕਰਦੇ ਜਾਂ ਆਹ ਕਰਦੇ ਆ, ਉਹ ਮਰਦੇ ਦਮ ਤੇ ਅਸੀਂ ਲੜਾਂਗੇ। ਬਾਕੀ ਹੁਣ ਗੱਲਾਂ ਚੱਲਦੇ ਆ ਵੀ ਸੰਦੀਪ ਦਾ ਪਰਿਵਾਰ, ਸੰਦੀਪ ਦਾ ਹਰੇਕ ਦਾ ਇੱਥੇ ਡਿਵੋਰਸ ਹੁੰਦਾ ਹਨਾ ਹੁੰਦਾ। ਉਹ ਪਹਿਲੀ ਵੀ ਸੰਦੀਪ ਦੀ ਜਿਹੜੀ ਵਾਈਫ ਆ ਉਹ ਵੀ ਮੇਰੀ ਕੁੜੀ ਆ, ਤੇ ਸੰਦੀਪ ਦੀ ਵਾਈਫ ਆ ਜਿਹੜੀ ਪਹਿਲੀ ਕੁੜੀ ਆ ਤੇ ਜਿਹੜੀ ਕੁੜੀ ਆ ਉਹ ਮੇਰੀ ਪੋਤੀ ਆ। ਉਹਦੇ ਜਨਮ ਤੋਂ ਪਹਿਲਾਂ ਦਾ ਮੈਂ ਪਰਿਵਾਰ ਨੂੰ ਆਉਣਾ ਜਾਂਦਾ ਆ। ਉਹ ਸਤਾਰਾਂ ਸਾਲ ਦੀ ਹੋ ਗਈ ਆ, ਮੈਂ ਉਹਨੂੰ ਵੀ ਮਿਲ ਕੇ ਆਉਣਾ ਜਦੋਂ ਜਾਂਦਾ, ਤੇ ਉਹ ਹਮੇਸ਼ਾ ਖੁਸ਼ੀ ਰਹੇ। ਉਹਦੀ ਪਹਿਲੀ ਵਾਈਫ ਵੀ ਆਪਣੇ ਘਰ ਵਿਆਹ ਕਰਾ ਕੇ ਖੁਸ਼ੀ ਖੁਸ਼ੀ ਉਹਦੇ ਬੱਚੇ ਆ ਰਹਿ ਰਹੀ ਆ।
ਤੁਹਾਨੂੰ ਲੱਗਦਾ ਵੀ ਇਹ ਪਰਸਨਲ ਚੀਜ਼ਾਂ 'ਚ ਮੈਨੂੰ ਲੱਗਦਾ ਵੀ ਪੈਣਾ ਨਹੀਂ ਚਾਹੀਦਾ ਸੀ ਹਨਾ, ਜਾਂ ਉਹਨਾਂ ਨੂੰ ਵੀ ਜਾਂ ਕਿਸੇ ਨੂੰ ਵੀ?
ਨਹੀਂ ਨਹੀਂ, ਕਿਸੇ ਨੂੰ ਵੀ ਨਹੀਂ ਪੈਣਾ ਚਾਹੀਦਾ। ਮੈਂ ਵੀ ਦੋ ਸਾਲ ਤੋਂ ਉੱਤੇ ਸੰਦੀਪ ਤੇ ਹੋਈ ਨੂੰ ਹੋ ਗਿਆ, ਪਰ ਮੈਂ ਕਦੀ ਕਿਸੇ ਦੇ ਧੀ ਭੈਣ ਤੇ ਮੈਂ ਜਾਂ ਕਿਸੇ ਦੇ ਬੱਚਿਆਂ ਬਾਰੇ ਕਦੀ ਨਾ ਬੋਲਿਆ ਤਾਂ ਨਾ ਬੋਲਣਾ। ਪਰ ਇੱਥੇ ਮੇਰਾ ਪਰਿਵਾਰ, ਮੇਰੀ ਨੂੰਹ ਆਪਣੇ ਰੁਪਿੰਦਰ ਕੌਰ, ਉਹਦਾ ਵੀ ਨਾਂ ਵਾਪਸ ਲਿਆ ਗਿਆ, ਮੇਰੀ ਪੋਤੀ ਦਾ ਲਿਆ ਗਿਆ। ਕੀ ਮੇਰਾ ਉਸ ਪਰਿਵਾਰ ਨਾਲ ਰਿਸ਼ਤਾ, ਉਹ ਪਰਿਵਾਰ ਨੂੰ ਪਤਾ ਜਾਂ ਮੈਨੂੰ ਪਤਾ।
ਬਿਲਕੁਲ।
ਅਸੀਂ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ, ਪਰ ਅਸੀਂ ਰੋਜ਼ ਰੋਜ਼ ਨਹੀਂ ਦੇਣੇ।
ਹੂੰ
ਅਸੀਂ ਅਸੀਂ ਐਵੇਂ ਰੋਜ਼ ਸੋਸ਼ਲ ਮੀਡੀਆ ਤੇ ਅਸੀਂ ਨਹੀਂ ਆਉਣਾ ਵੀ ਆਹ ਕੀ ਕਰਦੇ ਕੀ ਨਹੀਂ ਕਰਦੇ। ਇਹ ਕੀ ਪੈਸੇ ਮੈਂ ਇਕੱਲਾ ਨਹੀਂ ਖਰਚਦਾ, ਮੇਰੇ ਸਾਰੇ ਸਾਥੀ ਨਾਲ ਖਰਚਦੇ ਆ, ਤੇ ਮਰਦੇ ਦਮ ਤੇ ਅਸੀਂ ਇਨਸਾਫ ਵਾਸਤੇ ਲੜਾਈ ਲੜਨੀ ਆ।
ਬਿਲਕੁਲ ਬਿਲਕੁਲ। ਅਸੀਂ ਵੀ ਇਹਦਾ ਹਰ ਇੱਕ ਚਾਹੁੰਦਾ ਵੀ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਹੋਵੇ, ਪਾਣੀ ਹੋਵੇ, ਇਨਸਾਫ ਜਿਹੜਾ ਜ਼ਰੂਰ, ਕਿਉਂਕਿ ਇੱਕ ਅਜਾਈ ਜਿਹੜੀ ਜਾਨ ਗਈ ਹੈ ਕਬੱਡੀ ਦਾ ਸੁਪਰਸਟਾਰ, ਉਹਦੇ ਪਰਿਵਾਰ ਤੋਂ, ਦਰਸ਼ਕਾਂ ਤੋਂ ਜਿਹੜਾ ਖੋਹ ਲਿਆ ਗਿਆ। ਤੇ ਅਸੀਂ ਵੀ ਚਾਹੁੰਦੇ ਹਾਂ, ਹਮੇਸ਼ਾ ਹੀ ਚਾਹਾਂਗੇ ਵੀ ਜਲਦੀ ਤੋਂ ਜਲਦੀ ਗੌਰਮੈਂਟਾਂ ਅੱਗੇ, ਸਰਕਾਰਾਂ ਅੱਗੇ ਇਹੀ ਅਰਦਾਸ ਕਰਦੇ ਹਾਂ।
ਇਹ ਅਰਦਾਸ ਇਨਸਾਫ ਮਿਲੇ। ਮੈਂ ਇਹ ਵੀ ਕਹਿੰਦਾ ਜੇ ਕਿਸੇ ਦਾ ਗਲਤ ਨਾ ਆਇਆ ਸੀ, ਉਹ ਵੀ ਕਹਿੰਦੇ ਵਿਚਾਰਾ ਬਰੀ ਹੋਵੇ, ਉਹ ਵੀ।
ਬਿਲਕੁਲ
ਆਪਾਂ ਜੇ ਇਹ ਸੋਚਦੇ ਆ ਬਈ ਸਾਨੂੰ ਪਰਿਵਾਰ ਨੂੰ ਘਾਟਾ ਪਿਆ ਨਾ, ਤੇ ਜਿਨ੍ਹਾਂ ਦਾ ਨਿੱਕੇ ਨਿੱਕੇ ਨਿਆਣਿਆਂ ਦਾ ਪੇ ਚਲ ਗਿਆ ਉਹਨਾਂ ਦਾ।
ਬਿਲਕੁਲ।
ਬਾਕੀ ਗੱਲ ਆ ਵੀ ਹਾਂ ਵੀ ਬਲਜੀਤ ਸੰਧੂ ਲੱਖ ਕੇ ਰੁਪਈਏ ਲਾ ਕੇ ਪੰਜਾਹ ਪੋਸਟਰ ਪਾ ਦਿੰਦਾ, ਇਹ ਮੇਰੇ ਪੰਜਾਹ ਪੋਸਟਰ ਮੇਰੇ ਜਾਨ ਆ ਸਾਰੇ।
ਹੂੰ
ਅਸੀਂ ਕਿਸੇ ਪਲੇਅਰ ਤੋਂ ਪੈਸੇ ਖੜਾ ਕੇ ਵਾਪਸ ਨਹੀਂ ਮੰਗੇ। ਐਵੇਂ ਨਹੀਂ ਦਸ ਦਸ ਸਾਲ ਦੇ ਪੰਦਰਾਂ ਪੰਦਰਾਂ ਸਾਲ ਦੇ ਸੇਮ ਪਲੇਅਰ ਖੇਡਦੇ ਆ।
ਬਿਲਕੁਲ
ਪਾਤੀ ਕਿ ਨਹੀਂ ਝਾਕ ਪਾ ਲਈ ਨਿਸ਼ਾਨ ਤਮ ਤਮ।
ਬਿਲਕੁਲ।
ਸਾਨੂੰ ਇਹ ਅਸੀਂ ਪਿਆਰ ਆ ਸਾਡਾ ਆਪਸ ਵਿੱਚ ਹੀ। ਅਸੀਂ ਕਿਸੇ ਪਲੇਅਰ, ਸਾਰੇ ਸਾਡੇ ਪਲੇਅਰ ਆ, ਦੂਸਰੀਆਂ ਟੀਮਾਂ ਤੇ ਵੀ ਆ ਵੀ ਪਿਆਰ ਆ, ਪਰ ਕਿਸੇ ਪਲੇਅਰ ਤੇ ਚਾਹੇ ਮੈਂ ਮੈਂ ਨਹੀਂ ਪੈਸੇ ਵਾਲਾ, ਪਰ ਮੈਂ ਕਿਸੇ ਪੈਸੇ ਦੇ ਪਲੇਅਰ ਤੋਂ ਪੈਸੇ ਮੰਗੇ ਵੀ ਨਹੀਂ ਖਿਡਾ ਕੇ।
ਬਹੁਤ ਵਧੀਆ, ਬਹੁਤ ਧੰਨਵਾਦ ਭਾਜੀ। ਅਸੀਂ ਚਾਹੁੰਦੇ ਜਦੋਂ ਵੀ ਤੁਸੀਂ ਪ੍ਰੋਪਰ ਜਿਹੜੀ ਰਿਲੀਜ਼ ਕਰੋ ਤੇ ਨਾਲ ਜਿਹੜਾ ਇਨਸਾਫ ਦੀ ਮੰਗ ਹਮੇਸ਼ਾ ਹੀ ਅਸੀਂ ਵੀ ਆਪਣੇ ਮੀਡੀਆ ਥਰੂ ਤੇ ਦਰਸ਼ਕ ਵੀ ਅਰਦਾਸ ਗੁਰੂ ਮਹਾਰਾਜ ਅੱਗੇ ਕਰਨਗੇ, ਕਿਉਂਕਿ ਗੁਰੂ ਘਰ ਦੇ ਵਿੱਚ ਖੜੇ ਆ ਅੱਜ। ਆਪਾਂ ਚਾਹਾਂਗੇ ਜਿਹੜਾ ਵੀ ਕਲੀਅਰ ਹੋਵੇ ਗੱਲ, ਕਿਸੇ ਦਾ ਬੇਬੁਨਿਆਦੀ ਕਿਸੇ ਦੇ ਵੀ ਭਾਜੀ ਇਲਜ਼ਾਮ ਨਾ ਲੱਗੇ, ਪਰ ਜਿਹੜੀ ਗੱਲ ਹੈਗੀ ਉਹ ਸਾਹਮਣੇ ਆਵੇ।
ਇਹ ਤਾਂ ਹੁਣ ਕੇਸ ਲੜ ਰਹੇ ਆ ਉੱਥੇ ਕੀ ਆ, ਜਦ ਉਹਨਾਂ ਨੇ ਆਪਣੇ ਤੌਰ ਤੇ ਲੜਨਾ ਵੀ ਜਿਹੜਾ ਬੰਦਾ ਸਾਡਾ ਜਿਹੜਾ ਨਾਮ ਨਹੀਂ ਹੋਊਗਾ, ਅਸੀਂ ਆਪਣੇ ਤੌਰ ਤੇ ਲੜਨਾ। ਅਸੀਂ ਕਾਨੂੰਨੀ ਕਾਰਵਾਈ ਲੜਦੇ ਆ, ਅਸੀਂ ਕਿਹੜੀ ਦੋ ਨੰਬਰ ਦੀ ਲੜਾਈ ਲੜਦੇ? ਜਿੱਦਾਂ ਸ਼ੂਟਰ ਪਹਾੜੇ ਸਾਡਾ ਪੁੱਤ ਮਰਾਇਆ ਪਹਾੜੇ ਦੇ ਸ਼ੂਟਰ ਨੂੰ ਹਾਇਰ ਕਰਕੇ, ਅਸੀਂ ਉਸ ਪਾਸੇ ਜੇ ਤੁਰਨਾ ਹੁੰਦਾ ਉਦਣ ਹੀ ਤੁਰ ਪੈਣਾ ਸੀ, ਪਰ ਅਸੀਂ ਕਾਨੂੰਨੀ ਕਾਰਵਾਈ ਆ, ਅਸੀਂ ਉਧਰ ਜੋਗੇ ਹੈ ਨਹੀਂ, ਅਸੀਂ ਤਾਂ ਜਾਣਾ ਪਰ ਇਨਸਾਫ ਲੈਣਾ।
ਬਿਲਕੁਲ।
ਜਿਹੜੀ ਹੈ ਨਾ ਗੱਲ ਸੀ ਵੀ ਇਹ ਬੋਲਿਆ ਵੀ ਬਲਜੀਤ ਸੰਧੂ ਨੇ ਗੱਡੀ ਡੇਢ ਕਰੋੜ ਦੀ ਡਾਲੇ ਸੰਦੀਪ ਨੂੰ ਅਨਾਉਂਸ ਕੀਤੀ ਸੀ, ਉਹ ਮੈਂ ਇਕੱਲੇ ਨੇ ਨਹੀਂ ਸੀ ਕੀਤੀ, ਮੇਰੇ ਸਾਥੀ ਮੈਟਰੋ ਵੈਨਕੂਵਰ ਸਾਥੀ ਇੰਗਲੈਂਡ ਤੋਂ ਸਾਰਿਆਂ ਨੇ ਸਾਂਝੇ ਤੌਰ ਤੇ ਕੀਤੀ ਸੀ। ਪਰ ਜਾਣਕਾਰੀ ਵਾਸਤੇ ਦੱਸ ਦਵਾਂ ਸੁੱਖੇ ਮਾਨ ਨੂੰ, ਉਹ ਅਸੀਂ ਪੈਸੇ ਦਿੱਤੇ ਆ ਗੱਡੀ ਦੇ, ਗੱਡੀ ਦੇ ਗੱਡੀ ਉਹਨਾਂ ਦੇ ਘਰ ਪਹਿਲੇ ਇੱਕ ਬੀ ਐਮ ਡਬਲਯੂ ਖੜੀ ਸੀ। ਰੁਪਿੰਦਰ ਕੌਰ ਤਾਂ ਵਿਚਾਰੀ ਕੋਈ ਹਾਲੇ ਲਾਇਸੈਂਸ ਵੀ ਹੈ ਨਹੀਂ ਸੀ। ਅਸੀਂ ਉਹ ਪਰਿਵਾਰ ਨੂੰ ਜਿਹੜੇ ਪੈਸੇ ਸਾਡੇ ਜੋ ਪ੍ਰੋਮਿਸ ਕੀਤਾ ਸੀ, ਵੈਰੀਫਾਈ ਪਰਿਵਾਰ ਤੋਂ ਕਰ ਸਕਦੇ ਆ। ਬਲਜੀਤ ਸੰਧੂ ਦੌੜਨ ਵਾਲਿਆਂ ਚੋਂ ਨਹੀਂ ਹੈਗਾ, ਇਹ ਗੱਲ ਹੈ ਨਾ ਵੀ ਦੌੜ ਜਾਊਗਾ, ਮੈਂ ਨਾ ਦੌੜਿਆ।